ਲੁਧਿਆਣਾ ਡਿਵੀਜ਼ਨ ਨੰਬਰ 13 ਸੇ 9 ਲਖਾ ਬਾਗ ਕਲੋਨੀ ਵਿਖੇ શ્રી ਰਾਮ ਸ਼ਰਨਮ ਆਸ਼ਰਮ ਵਿਖੇ ਗੁਰਪੂਰणिमा ਦਾ ਤਿਹਾੜੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਬੰਨੂ ਬਹਿਲ ਨੇ ਦੱਸਿਆ ਕਿ ਅੱਜ ਦੂਰ ਦੁਹਾੜੇ ਤੋਂ ਲੋਕ Swami Maharaj ji ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪੁੱਜੇ ਹਨ ਉਹਨਾਂ ਕਿਹਾ ਅੱਜ ਧਾਰਮਿਕ ਸਮਾਗਮਾਂ ਵਿੱਚ ਕੁਝ ਅਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ 5-5 ਪੀੜੀਆਂ ਦਦਮਾਸਤਕ ਹੋ ਕੇ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ ਅਤੇ ਅਸੀਂ ਪ੍ਰਮਾਤਮਾ ਦੇ ਚਰਨਾਂ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਹੀ ਲੁਧਿਆਣਾ ਸ਼ਹਿਰ ਅਤੇ ਆਪਣੇ ਭਗਤਾਂ ਦੇ ਉੱਪਰ ਆਪਣਾ ਆਸ਼ੀਰਵਾਦ ਬਨਾਏ ਰੱਖਣ ਭਰਨ ਸਾਹਿਬ ਆਪਣੇ ਗੁਰਮਾਰਗ ਚੱਲ ਕੇ ਪ੍ਰਦਾਮ ਕਰਨ ਕਰਕੇ ਉਹਨਾਂ ਦੀ ਪੂਜਾ ਕਰਨ ਜਾਂਦੇ ਆ। ਸ੍ਰੀ ਰਾਮ ਆਸ਼ਰਮ ਦੇ ਰੱਖਾ ਗੱਦ ਦੇ ਪਹਿਲੇ ਪੂਰੀ ਸ਼ਰਧਾ ਭਾਵ ਦੇ ਨਾਲ ਹਰ ਸਾਲ ਦੀ ਤਰ੍ਹਾਂ ਗੁਰਪੁਣਾ ਤਿਆੜਾ ਸੰਗਤਾਂ ਬੜੀ ਸ਼ਰਧਾ ਪਾਉਣੇ ਬਣਾ ਰਹੀਆਂ ਹੋਰ ਅੱਜ ਦੇ ਦਿਨ ਦੇ ਸਾਰੀ ਸੰਗਤਾਂ ਨੂੰ ਸਾਰੇ ਸਾਥੀਆਂ ਨੂੰ ਸਾਰੇ ਸ਼ਰਧਾਚੀ ਨੂੰ ਗੋਲਪੁਣਾ ਦੇ ਮਹਾਨ ਦਿਹਾੜੇ ਬਹੁਤ-ਬਹੁਤ ਬਧਾਈ ਦੇਣਾ ਗੁਰੂ ਮਹਾਰਾਜ ਸਭ ਦੇ ਕਿਰਪਾ ਰਕੇ ਸਭ ਦੇ ਮੇਰ ਪੜਾ ਰਕੇ ਗੁਰੂ ਮਹਾਰਾਜ ਸਾਤੇ ਅਜਾ ਮੇਰ ਪਾ ਰਕੇ ਉਥਾਰੇ ਚੜਦੀ ਕਲਾ ਗੁਰੂ ਮਹਾਰਾਜ ਅਸ਼ੀਰਵਾਦ ਦੇ ਨਾਲ ਸੇਵਾ ਕਰਦੇ ਜੈ ਗੁਰੂ ਜੈ ਸ਼੍ਰੀ ਗੁਰੂ ਹਾਂਜੀ ਸੋਸ਼ਾ ਆਪਣੇ ਜਿੱਥੇ ਸੇਵਾਦਾਰ ਆ ਸ਼੍ਰੀ ਰਾਮ ਸ਼ਰਮ ਆਸ਼ਰਮ ਜੋ ਲੱਖਾ ਬਾ ਕਲੋਨੀ ਲੁਧਿਆਣਾ ਦੀ ਤਰਫ ਤੋਂ ਗੁਰੂ ਪੁਰਬੀ ਮਾਦਾ ਤਿਹਾੜ ਬੜੇ ਹੀ ਹਰਸ਼ੋ ਉਲਾਸ ਨਾਲ ਮਨਾਇਆ ਗਿਆ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਈਆਂ ਨੇ ਤੁਸੀਂ ਦੇਖੋ ਉੱਤਾਂ ਅੱਜ ਕੱਲ ਦੀ ਦਿਹਾੜੇ ਦੇ ਵਿੱਚ ਸਾਡੇ ਕੋਲ ਅਹਮਦਾਬਾਦ ਤੋਂ ਇੱਕ ਪਰਿਵਾਰ ਆਇਆ ਜਿਹੜਾ ਕਹਿੰਦੇ ਨੇ ਅਸੀਂ ਪੰਜ ਪੀੜੀਆਂ ਤੋਂ ਆਸ਼ਰਮ ਦੇ ਨਾਲ ਜੁੜੇ ਹੋ ਮਨ ਨੂੰ ਬੜੀ ਪਰਸੰਤਾ ਹੁੰਦੀ ਹੈ ਜਦੋਂ ਸੰਗਤ ਇੰਨੀ ਦੂਰੋਂ ਆਉਂਦੀ ਹੈ ਆਪਣੇ ਗੁਰੂ ਦਰਸ਼ਨਾਂ ਲਈ ਸਾਡੀ ਪਰਮਾਤਮਾ ਕੇ ਇੱਕੋ ਹੀ ਪ੍ਰਾਰਥਨਾ ਹੈ ਵੀ ਜਿਹੜੀ ਵੀ ਉਹ ਮਨੋ ਕਾਮਨਾ ਲੈ ਕੇ ਆਇਆ ਪਰਮਾਤਮਾ ਉਹਨਾਂ ਦੀ ਮਨੋ ਕਾਮਨਾ ਪੂਰੀ ਕਰੇ ਕਿ ਸਾਡੇ ਸਵਾਮੀ ਸਤਿਆਨੰਦ ਜੀ ਮਹਾਰਾਜ ਜੀ ਤੇ ਬ੍ਰਹਮਚਾਰੀ ਸ਼੍ਰੀ ਰਾਮਪ੍ਰ카ਸ਼ ਜੀ ਮਹਾਰਾਜ ਜੀ ਨੇ ਸਾਰੀ ਜ਼ਿੰਦਗੀ RAM ਨਾਮ ਦਾ ਪ੍ਰਚਾਰ ਕੀਤਾ ਤੁਸੀਂ ਅੱਜ ਦੇਖ ਸਕਦੇ ਹੋ ਕਿੰਨੀ ਭਾਰੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ ਮਲੇ ਸਾਡੀ ਉਮੀਦ ਤੋਂ ਬਰੇ ਹੈ ਵੀ ਸੰਗਤ ਅੱਜ ਇੰਨੀ ਜ਼ਿਆਦਾ ਗਿਣਤੀ ਜਿੱਥੇ ਆਈ ਹੈ ਕਿ ਪ੍ਰਮਾਤਮਾ ਉਹਨਾਂ ਦੀ ਇੱੱਈ ਕਿਰਪਾ ਬਣਾਏ ਰੱਖੇ ਜਿਹੜੀ ਵੀ ਉਹ ਮੰਨੋ ਕੰਪਨਾ ਲੈ ਕੇ ਆਈ ਹੈ ਆ ਜਿੰਨੂੰ ਵੀ ਪੁੱਛਿਆ ਉਹ ਅੱਜ ਕੀ ਹੈ ਉਹ ਕਹਿੰਦੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਆਏ ਅੱਜ ਗੁਰੂ ਜੀ ਦਾ ਸ਼ੁਕਰਾਨਾ ਕਰਨ ਆਏ ਅੱਜ ਗੁਰੂਪੁਰੂਮਾ ਆੜੇ ਤੇ ਮੈਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਪਰਮ ਗੁਰੂ ਜੈ ਜੈ ਰਾਮ ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ